ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਪੰਜਾਬ ਦੀ ਭਰਤੀ ਹੈ। ਪੰਜਾਬ ਦੇ ਵੱਡੇ ਹਸਪਤਾਲ ਦੇ ਵਿੱਚ ਇਹ ਪੋਸਟਾਂ ਫਿਲ ਕੀਤੀਆਂ ਜਾਣੀਆਂ। ਅ, ਵੱਖ-ਵੱਖ ਨੌਂ ਵਿਭਾਗਾਂ ਦੀ ਭਰਤੀ ਹੈ ਜੀ। ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ, ਕਿਵੇਂ ਅਪਲਾਈ ਕਰਨਾ ਹੈ, ਕੀ ਤਨਖਾਹ ਰਹੂ, ਕਿੰਨੀਆਂ ਪੋਸਟਾਂ, ਸਾਰੀ ਜਾਣਕਾਰੀ ਦੇਵਾਂਗੇ ਜੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਕਿ ਦੋਸਤਾਂ ਮਿੱਤਰਾਂ ਨਾਲ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਇਹ ਜੋ ਵੱਖ-ਵੱਖ ਨੌ ਵਿਭਾਗ ਹੈ ਹਸਪਤਾਲ ਦੇ, ਜਿੱਥੇ ਇਹ ਭਰਤੀ ਹੈ ਕੀਤੀ ਜਾਣੀ ਹੈ, ਤੇ professor, associate professor, assistant professor, senior residents, ਇਹ ਵੱਖ-ਵੱਖ ਪੋਸਟਾਂ ਜਾਰੀ ਹੋਈਆਂ। ਇਹ ਪੋਸਟਾਂ ਵੱਖ-ਵੱਖ ਜੀ, ਕਿੰਨੀਆਂ ਪੋਸਟਾਂ ਕਿਹੜੇ ਵਿਭਾਗ ਦੇ ਵਿੱਚ ਹੈ, ਇਹਨਾਂ ਵੱਲੋਂ ਲਿਖੀਆਂ ਹੋਈਆਂ। ਕਿਹੜੀ ਕੈਟਾਗਰੀ ਦੇ ਲਈ ਕਿੰਨੀਆਂ ਪੋਸਟਾਂ, ਇਹ ਵੀ ਇਹਨਾਂ ਵੱਲੋਂ ਮੈਂਸ਼ਨ ਕੀਤਾ ਹੋਇਆ ਹੈ। ਤੇ ਇਹਨਾਂ ਵੱਲੋਂ ਜੋ ਇਹਨਾਂ ਪੋਸਟਾਂ ਦੇ ਲਈ ਸਿੱਧੀ ਇੰਟਰਵਿਊ ਰਹਿਣ ਵਾਲੀ ਹੈ, ਇਹ ਵੱਖ-ਵੱਖ ਤਰੀਕਾਂ ਹੈ ਜੀ। ਇਹ ਇਹ ਜੋ ਸਾਰੇ ਵਿਭਾਗ ਹੈ, ਇਹਨਾਂ ਪੋਸਟਾਂ ਦੇ ਲਈ ਜੋ ਇੰਟਰਵਿਊ ਹੈ ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਰਹਿਣ ਵਾਲੀ ਹੈ, ਤੇ ਇਹਨਾਂ ਪੋਸਟਾਂ ਦੇ ਲਈ ਜੋ ਇੰਟਰਵਿਊ ਹੈ ਵੀਹ ਮਾਰਚ ਨੂੰ ਅ, ਜੋ ਰਹਿਣ ਵਾਲੀ ਹੈ ਜੀ। ਅੱਗੇ ਪੋਸਟਾਂ ਦੇ ਸੰਬੰਧ ਵਿੱਚ ਹੋਰ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਐਲੀਜੀਬਿਲਟੀ ਕ੍ਰਾਈਟੇਰੀਆ, ਇਹਨਾਂ ਪੋਸਟਾਂ ਦੇ ਲਈ ਏਜ ਲਿਮਿਟ ਇਹਨਾਂ ਵੱਲੋਂ ਉਣੱਤਰ ਸਾਲ ਰੱਖੀ ਗਈ ਹੈ। ਬਿਨਾਂ ਸੀਨੀਅਰ ਰੈਜ਼ੀਡੈਂਟ ਵਾਲੀਆਂ ਪੋਸਟਾਂ ਨੇ ਜਿਹੜੀਆਂ, ਸੀਨੀਅਰ ਰੈਜ਼ੀਡੈਂਟ ਦੇ ਲਈ ਇਹਨਾਂ ਵੱਲੋਂ ਜੋ ਏਜ ਲਿਮਿਟ ਹੈ, ਪੰਤਾਲੀ ਸਾਲ ਤੋਂ ਜ਼ਿਆਦਾ ਨਾ ਹੋਵੇ ਤੁਹਾਡੀ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਬਾਕੀ ਪੋਸਟਾਂ ਦੇ ਲਈ ਉਣੱਤਰ ਸਾਲ ਏਜ ਲਿਮਿਟ ਇਹਨਾਂ ਵੱਲੋਂ ਰੱਖੀ ਗਈ ਹੈ ਜੀ। ਅੱਗੇ ਗੱਲ ਕਰਦੇ ਹਾਂ ਜੀ ਸੈਲਰੀ ਦੀ। ਪ੍ਰੋਫੈਸਰ ਦੀ ਪੋਸਟ ਦੇ ਲਈ ਇਹਨਾਂ ਵੱਲੋਂ ਫਿਕਸਡ ਪੇ ਹੈ ਜੋ ਇੱਕ ਲੱਖ ਅਠਾਰਾਂ ਹਜ਼ਾਰ ਪੰਜ ਸੌ ਰੁਪਏ ਦਿੱਤੀ ਜਾਣੀ ਹੈ ਜੀ। ਲੈਵਲ ਤੇਰਾਂ ਦੇ ਅਨੁਸਾਰ ਹੀ ਸੈਲਰੀ ਰਹੂਗੀ। ਇਸੇ ਤਰ੍ਹਾਂ ਹੀ ਐਸੋਸੀਏਟ ਪ੍ਰੋਫੈਸਰ ਦੇ ਲਈ ਫਿਕਸਡ ਬੇਸਿਕ ਪੇ ਇਹਨਾਂ ਵੱਲੋਂ ਅਠੱਤਰ ਹਜ਼ਾਰ ਅੱਠ ਸੌ ਰੁਪਏ ਦਿੱਤੀ ਜਾਣੀ ਹੈ ਜੀ, ਲੈਵਲ ਬਾਰਾਂ ਦੇ ਅਨੁਸਾਰ। ਅੱਗੇ ਹੈ ਜੀ ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਹੈ, ਫਿਕਸਡ ਪੇ ਇਹਦੇ ਲਈ ਸਤਾਹਠ ਹਜ਼ਾਰ ਸੱਤ ਸੌ ਰੁਪਏ ਦਿੱਤੀ ਜਾਣੀ ਹੈ ਲੈਵਲ ਗਿਆਰਾਂ ਦੇ ਅਨੁਸਾਰ। ਇਸੇ ਤਰ੍ਹਾਂ ਹੀ ਸੀਨੀਅਰ ਰੈਜ਼ੀਡੈਂਟ ਦੀਆਂ ਪੋਸਟਾਂ ਦੇ ਲਈ ਜੋ ਫਿਕਸਡ ਪੇ ਇਹਨਾਂ ਵੱਲੋਂ ਸਤਾਹਠ ਹਜ਼ਾਰ ਸੱਤ ਸੌ ਰੁਪਏ ਰੱਖੀ ਗਈ ਹੈ ਲੈਵਲ ਗਿਆਰਾਂ ਦੇ ਅਨੁਸਾਰ। ਤਾਂ ਇਹ ਵੱਖ-ਵੱਖ ਪੋਸਟਾਂ ਦੇ ਲਈ ਇਹਨਾਂ ਵੱਲੋਂ ਤਨਖਾਹ ਹੈ ਜੋ ਲਿਖੀ ਗਈ ਹੈ ਜੀ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਅ, ਤੁਸੀਂ ਫੀਸ ਕਿੰਨੀ ਪੇ ਕਰਨੀ ਹੈ? S C, S T, E S I C, regular employee, female candidate, defence ex serviceman and P H ਭਾਵ ਫਿਜ਼ੀਕਲੀ ਹੈਂਡੀਕੈਪਡ ਕੈਂਡੀਡੇਟਸ ਹੋਣਗੇ ਜਿਹੜੇ, ਉਹਨਾਂ ਲਈ ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਹੈ ਜੀ। ਤੇ ਆਲ ਅਦਰ ਕੈਟਾਗਰੀਜ਼ ਜਿਹੜੀਆਂ ਬਾਕੀ ਬਚ ਗਈਆਂ, ਉਹਨਾਂ ਦੇ ਲਈ ਪੰਜ ਸੌ ਰੁਪਏ ਫੀਸ ਇਹਨਾਂ ਵੱਲੋਂ ਰੱਖੀ ਗਈ ਹੈ। ਤੇ ਫੀਸ ਹੈ ਜਿਹੜੀ ਡਿਮਾਂਡ ਡਰਾਫਟ ਦੇ ਦੁਆਰਾ ਭਰੀ ਜਾਣੀ ਹੈ ਜੀ ਇਹਨਾਂ ਪੋਸਟਾਂ ਦੇ ਲਈ। ਇਹ ਵੱਖ-ਵੱਖ ਦਸਤਾਵੇਜ਼ ਹੈ ਜੀ ਜਿਹੜੇ ਨਾਲ ਤੁਸੀਂ ਅਟੈਚ ਕਰਨੇ ਅਪਲਾਈ ਕਰਨ ਵੇਲੇ, ਇਹ ਤੁਸੀਂ ਜ਼ਰੂਰ ਨੋਟ ਕਰ ਲਿਓ। ਨੋਟੀਫਿਕੇਸ਼ਨ ਦੇ ਵਿੱਚ ਹੀ ਦਿੱਤੇ ਹੋਏ ਆ ਜੀ ਪੇਜ ਨੰਬਰ ਪੰਜ ਦੇ ਉੱਪਰ। ਇਹਨਾਂ ਪੋਸਟਾਂ ਦੇ ਲਈ ਤੁਹਾਡਾ ਡਾਇਰੈਕਟ ਇੰਟਰਵਿਊ ਰਹਿਣ ਵਾਲਾ ਜੀ, ਤੇ ਤੁਹਾਡੇ ਡਾਕੂਮੈਂਟ ਵੈਰੀਫਿਕੇਸ਼ਨ ਹੈ ਜਿਹੜੀ ਨੌਂ ਵਜੇ ਤੋਂ ਗਿਆਰਾਂ ਵਜੇ ਦੇ ਵਿੱਚ ਹੋਊਗੀ, ਤੇ ਉਸ ਤੋਂ ਬਾਅਦ ਤੁਹਾਡੀ ਇੰਟਰਵਿਊ ਲਈ ਜਾਊਗੀ। ਉੱਨੀ ਤਰੀਕ ਨੂੰ ਇਸ ਵਿਭਾਗ ਦੀਆਂ ਪੋਸਟਾਂ ਦੇ ਲਈ ਪ- ਜੋ ਇੰਟਰਵਿਊ ਰਹਿਣ ਵਾਲੀ ਹੈ, ਤੇ ਵੀਹ ਤਰੀਕ ਨੂੰ ਇਸ ਵਿਭਾਗ ਦੀਆਂ ਪੋਸਟਾਂ ਦੇ ਲਈ ਜੋ ਇੰਟਰਵਿਊ ਰਹਿਣ ਵਾਲੀ ਹੈ।
ਇਹਨਾਂ ਪੋਸਟਾਂ ਦੀ ਇੰਟਰਵਿਊ ਦੇ ਲਈ ਵੈਨਿਊ ਆ ਤੁਸੀਂ ਨੋਟ ਕਰ ਸਕਦੇ ਹੋ ਜੀ: Dean Office, second floor, E S I C Medical College and Hospital, Ludhiana, Punjab ਇੱਕ ਇੱਕ ਚਾਰ ਜ਼ੀਰੋ ਜ਼ੀਰੋ ਇੱਕ। ਇੱਥੇ ਜਾ ਕੇ ਤੁਸੀਂ ਆਪਣੀ ਇੰਟਰਵਿਊ ਦੇ ਸਕੋਗੇ ਜੀ। ਇਹ ਜੋ ਪੋਸਟਾਂ ਨੇ ਜੀ E S I C Medical College and Hospital Ludhiana ਵਿਖੇ ਵੈਕੈਂਟ ਨੇ ਤੇ ਇੱਥੇ ਇਹ ਪੋਸਟਾਂ ਭਰੀਆਂ ਜਾਣਗੀਆਂ। ਇਹਨਾਂ ਵੱਲੋਂ ਲਿਖਿਆ ਗਿਆ ਕਿ ਰਿਟਾਇਰਡ ਤੇ ਵਰਕਿੰਗ ਪ੍ਰੋਫੈਸਰ ਵੀ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨ ਦੇ ਯੋਗ ਰਹਿਣਗੇ ਜੀ। ਤਾਂ ਜਿਹੜੇ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਪਰਫਾਰਮੇ ਦਾ ਲਿੰਕ, ਵੈਬਸਾਈਟ ਦਾ ਲਿੰਕ ਇਸ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ। ਤੁਸੀਂ ਉੱਥੋਂ ਲੈ ਕੇ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ, ਇੰਟਰਵਿਊ ਦੇ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।